ਕਾਰ ਸਿੰਘ ਕਿਹੜਾ ਪਿੰਡ ਹੈ ਲੱਕੋ ਸਰਾਂ ਜਿਹੜੇ ਗੁਰਦੁਆਰਾ ਸਾਹਿਬ ਜਿਹੜੀ ਚੋਰੀ ਦੀ ਕੋਈ ਘਟਨਾ ਆਈ ਹੈ ਕਿ ਗੁਰਦੁਆਰਾ ਦਾ ਸਾਦਾ ਨਾਮ ਕੀ ਹੈ ਤੇ ਕੀ ਹੈ ਠੀਕਾਣੀ ਕੀ ਹੈ ਜੀ ਇਹ ਜੀ ਬਾਬਾ ਰਾਮ ਪ੍ਰਸਾਦ ਜੀ ਦਾ ਗੁਰਦੁਆਰਾ ਨਾਮ ਬਹੁਤ ਇਤਿਹਾਸਕ ਗੁਰਦੁਆਰਾ ਹੈ ਦੂਰ ਦੂਰੋਂ ਸੰਗਤਾਂ ਆਉਂਦੀਆਂ ਜੀ ਇੱਥੇ ਤੇ ਇੱਥੇ ਜਦੋਂ ਬਾਬਾ ਜੀ ਮਨੇਰੇ 4 ਵਜੇ ਆਏ ਆ ਇਹਨਾਂ ਨੇ ਸਾਨੂੰ ਸੂਚਿਤ ਕੀਤਾ ਵਾ ਤੇ ਅਸੀਂ ਆਣ ਕੇ ਵੇਖਿਆ ਵਾ ਤੇ ਕਾਲੇ ਟੋਲੇ ਟੁੱਟੇ ਸੀ ਤੇ ਗੋਲਕਾਂ ਤੇ ਕੰਦਰ ਇੱਕ ਬਾਹਰ ਆ ਜਦੋਂ ਕੋਈ ਬਾਹਰੋਂ ਆਉਂਦਾ ਵਾ ਬਾਹਰ ਦੀ ਗੋਲਕ ਵਿੱਚ ਪੈਸੇ ਪਾਉਂਦਾ ਵਾ ਇਹ ਵੀ 52000 ਦੀ ਗੋਲਕ ਨਿਕਲਦੀ ਆ ਮਹੀਨੇ ਦੀ ਤੇ ਇਹ ਵਿੱਚ ਇਹ ਗੋਲਖਾਂ ਅਦੌਲੇ ਤੋੜੀਆਂ ਅੰਦਰੋਂ ਤੇ ਜੰਗਲਾਂ ਵੀ ਤੋੜਿਆ ਵਾ ਤੇ ਇੱਕ ਟੀਨ ਰੱਖਿਆ ਸੀ ਉੱਥੇ ਦੇਸੀ ਦਾ ਪ੍ਰਸ਼ਾਦ ਕੁਝ ਡੱਬੇ ਸੀ ਉਹ ਵੀ ਲੈ ਕੇ ਦੇਗ ਸੀ ਉਹ 50000 ਦੀ ਲੈ ਆਂਦੀ ਆ ਥੋੜਾ ਜਿਹੀ ਹੋਇਆ ਸੀ ਤੇ ਤਾਂਬੇ ਦੀ ਦੇਗ ਲੈ ਗਏ ਆ ਤੇ ਇਹ ਆ ਲਾ ਕੇ ਜਾਂਦੇ ਲੈ ਤੇ ਇੱਥੇ ਸਾਡੇ ਪਿੰਡ ਦੇ ਕੋਸਾਂ 'ਚ ਬਹੁਤ ਸਨੈਕ ਵਿਕਦੀ ਆ ਤੇ ਇਹ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹਨੂੰ ਠੱਲ ਪਾਉਣੀ ਤੇ ਸਾਨੂੰ ਦਵਾਇਆ ਜਾਵੇ ਇਹ ਜਿਹੜੀਆਂ ਵਾਰਦਾਤਾਂ ਨਾ ਹੋਣ ਇਹਨਾਂ ਨੂੰ ਸਰ ਨੂੰ ਚਾਹੀਦਾ ਰੋਕ ਲਾਉਣੀ ਚਾਹੀਦੀ ਆ ਸਾਡੀ ਇਹੋ ਬੇਨਤੀ ਆ ਤੇ ਤੁਸੀਂ ਸੁਣ ਚੁੱਕੇ ਅਸੀਂ 1012 ਤੇ ਫੋਨ ਕੀਤਾ ਵਾ ਤੇ ਪੁਲਿਸ ਨੂੰ ਮੌਕਾ ਵੀ ਆਖੇ ਗਏ ਤੇ ਉਹਨਾਂ ਨੇ ਕਿਹਨਾਂ ਨਾਮ ਦਾ ਨਰਿੰਦਰ ਸਿੰਘ ਜੀ ਕੀ ਵਾਰਦਾਤ ਹੋਈ ਆ ਜੀ ਇਹ ਜਿਹੜੀ ਚੋਰੀ ਸੰਬੰਧੀ ਹਾਂਜੀ ਮੈਂ ਜਿੱਥੇ ਰਾਮ ਪ੍ਰਸ਼ਾਦ ਦੇ ਗ੍ਰੰਥੀ ਆ ਹੈੱਡ ਗ੍ਰੰਥੀ ਜਦੋਂ ਮੈਂ ਰਜਾਨਾ ਦੀ ਤਰ੍ਹਾਂ ਰੋਜ਼ ਅੰਮ੍ਰਿਤ ਵੇਲੇ ਆਉਂਦਾ ਸਾਂ ਤੇ ਜਦੋਂ ਅੱਜ ਆਇਆ ਧਿਆਨ ਕੇ ਦੇਖਿਆ ਜੋ ਲੇਟਾਂ ਬੰਦ ਹਨ ਤੇ ਦਰਵਾਜ਼ੇ ਦੇ ਜਿੰਦਰੇ ਜਿਹੇ ਪੁੱਟੇ ਹਨ ਤਾਂ ਦੇਖ ਕੇ ਮੈਂ ਫਿਰ ਪ੍ਰਧਾਨ ਸਾਹਿਬ ਦੇ ਮੈਂਬਰ ਸਾਹਿਬ ਨੂੰ ਟੈਲੀਫੋਨ ਕੀਤਾ ਉਹ ਸਾਰੇ ਪ੍ਰਧਾਨ ਸਾਹਿਬ ਆਏ ਆਣ ਕੇ ਦੇਖਿਆ ਕਿ ਗੁਰੂ ਘਰ ਦੇ ਜੋ ਜੋ ਨੁਕਸਾਨ ਹੋਏ ਹਨ ਇੱਕ ਵੱਡੀ ਦੀਗ ਆ ਤੇ ਗੋਲਕ ਉਹ ਐਲਸੀਡੀਆਂ ਆ ਤੇ ਜਿਹੜੀਆਂ ਹਨ ਉਹ ਤੋੜ ਕੇ ਲੈ ਗਏ ਨੇ ਕਾਫੀ ਲੱਖ ਰੁਪਏ ਦਾ ਨੁਕਸਾਨ ਗੁਰੂ ਘਰ ਦਾ ਗਰਗੇ ਹਨ ਤੇ ਕਿ ਚੋਰ ਡੀਵੀਆਰ ਵੀ ਲੈ ਗਏ ਨੇ ਹਾਂਜੀ ਸਭ ਕੁਝ ਲੈ ਗਏ ਤੇ ਦੇਖੋ ਘੋੜਾ ਟੀਨ ਆ ਤੇ ਹੋਰ ਗੁਰੂ ਘਰ ਦੀ ਗੋਲਕ ਤੋੜ ਕੇ ਲੈ ਗਏ ਨੇ ਕਾਫੀ ਮਤਲਬ 1 ਲੱਖ ਰੁਪਏ ਦਾ ਨੁਕਸਾਨ ਕਰ ਗਏ ਆ ਗੋਲਕ ਜਿਹੜੀ ਇਹਦੀ ਮਤਲਬ ਸੰਗਰਾਹ ਸੰਗਰਾਹ ਹੁੰਦੀ ਹੈ ਜੀ ਹਾਂਜੀ ਸੰਗਰਾਹ ਤੋਂ ਸੰਗਰਾਹ ਹੁੰਦੀ ਹੈ ਕਾਫੀ ਕੋਈ 20000 5000 ਦੀ ਗੋਲਕ ਨੂੰ ਲਦੀ ਆ ਤੇ ਇਹਦੇ ਵਿੱਚ ਕੋਈ ਪੁਲਿਸ ਆਈ ਕਿ ਹਾਂਜੀ ਪੁਲਿਸ ਵੇਖ ਕੇ ਗਈ ਮੌਕਾ ਤੱਕ ਇੱਕ ਕਾਰਵਾਈ ਉਹ ਕਹਿੰਦੇ ਹੀ ਕਰ ਰਹੇ ਆ ਤੇ ਕੀ ਚਾਹ ਮੰਗ ਕਰਦੇ ਤੁਸੀਂ ਹਾਂਜੀ ਕਾਰਵਾਈ ਦੀ ਕੀ ਮੰਗ ਕਰੋਗੇ ਤੁਸੀਂ ਪ੍ਰਸ਼ਾਸਨ ਅਸੀਂ ਇਹੋ ਕਰਾਂਗੇ ਮੰਗ ਕੇ ਚੋਰਾਂ ਨੂੰ ਫੜਿਆ ਜਾਵੇ ਇਲਾਕੇ ਦੇ ਵਿੱਚ ਜਿਹੜੀ ਵਾਰਦਾਤ ਨਾ ਹੋਏ ਇਹ ਹੋਈ ਸਰਕਾਰ ਦੇ ਕੋਲ ਬੇਨਤੀ ਵੀ ਇਹਨਾਂ ਨੂੰ ਨੱਥ ਪਾਈ ਜਾਵੇ ਤੇ ਇਸ ਤਰ੍ਹਾਂ ਗੁਰੂ ਘਰ ਦੇ ਵਿੱਚ ਜਿਹੜੀ ਬੇਅਦਬੀ ਇਹ ਨਾ ਹੋ ਸਕੇ ਇਹ ਵੀ ਬੇਨਤੀ ਆਪਾਂ